ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਹਮੇਸ਼ਾ ਸਿੱਖ ਮੁਸਲਿਮ ਭਾਈਚਾਰੇ ਦੀ ਗੱਲ ਕੀਤੀ ਹੈ, ਅਸੀਂ ਹਮੇਸ਼ਾ ਗੱਲ ਕੀਤੀ ਹੈ, ਜਦੋਂ ਸਿੱਖਾਂ ਨੂੰ ਜ਼ਰੂਰਤ ਪਈ ਮੁਸਲਮਾਨ ਨਾਲ ਖੜਦੇ ਨੇ, ਜਦੋਂ ਮੁਸਲਮਾਨਾਂ ਨੂੰ ਜ਼ਰੂਰਤ ਪੜਦੀ ਹੈ Sikh ਜ਼ਰੂਰ ਮਦਦ ਕਰਦੇ ਨੇ। ਇਸ ਟਾਈਮ ਤੇ ਪੰਜਾਬ ਦੇ ਅੰਦਰ ਮੁਸਲਮਾਨ ਹੱਕ ਦੇ ਅੰਦਰ ਖੜੇ ਹੋਏ ਨੇ, ਬੰਦੀ ਸਿੰਘਾਂ ਦੇ ਹੱਕ ਦੇ ਅੰਦਰ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਅੰਦਰ ਖੜੇ ਹੋਏ ਨੇ। ਕੀ ਮੁਕੰਮਲ ਡਿਟੇਲ ਹੈ ਇਸ ਮੁਤਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਤਸਵੀਰਾਂ ਵੇਖੋਗੇ ਤਾਂ ਬੰਦੀ ਸਿੰਘਾਂ ਦੀਆਂ ਤਸਵੀਰਾਂ ਨੇ। ਇਹ ਜਿਹੜੇ ਸਿੰਘ ਨੇ ਅੰਮ੍ਰਿਤਸਰ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਉਹ ਸਾਡੇ ਸਿੰਘ ਨੇ ਜਿਹੜੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਜਦੋਂ ਤੁਸੀਂ ਇੱਧਰ ਵੇਖੋਗੇ ਮੇਰੇ ਨਾਲ ਮੁਸਲਿਮ ਭਰਾ ਖੜੇ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਕਾਰਨ ਆ, ਕਿਉਂ ਬੰਦੀ ਸਿੰਘਾਂ ਦੀ ਰਿਹਾਈ ਮੋਰਚਾ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜਿਹੜਾ ਟੀਮ ਦੇ ਵੱਲੋਂ ਆਯੋਜਿਤ ਕੀਤਾ ਗਿਆ, ਇੱਥੇ ਪਹੁੰਚਣ ਦੇ ਕਾਰਨ ਕੀ ਰਹੇ ਨੇ। ਪਹਿਲਾਂ ਸਵਾਗਤ ਹੈ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਅਲਹਮਦੁਲਿਲਾ।
ਤੁਸੀਂ ਮਿਲਦੇ ਰਹੇ ਹੋ ਭਾਈ ਅੰਮ੍ਰਿਤਪਾਲ ਸਿੰਘ
ਭਾਈ ਸਾਹਿਬ ਨੂੰ ਜਦੋਂ ਨਵੇਂ ਨਵੇਂ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ, ਦੁਬਈ ਤੋਂ ਜਦੋਂ ਆਏ, ਉਦੋਂ ਉਹਨਾਂ ਦੀ ਮੇਰੀ ਮੁਲਾਕਾਤ ਹੋਈ ਅਕਾਲ ਤਖਤ ਸਾਹਿਬ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਗੁਰਦਾਸ ਹਾਲ ਮਿਲਿਆ ਤੇ ਭਾਈ ਸਾਹਿਬ ਨੂੰ ਮੈਂ ਬਹੁਤ, ਉਹਨਾਂ ਨੇ ਮੇਰੇ ਨਾਲ ਬਹੁਤ ਪਿਆਰ ਨਾਲ ਗੱਲ ਕੀਤੀ। ਕਹਿੰਦਾ ਤੂੰ ਮੇਰਾ ਵੱਡਾ ਭਰਾ ਹੈਗਾ, ਤੂੰ ਸਾਡੇ ਨਾਲ ਹੀ ਰਹਿਣਾ। ਮੈਂ ਕਿਹਾ ਕੋਈ ਗੱਲ ਨਹੀਂ ਭਾਈ ਸਾਹਿਬ, ਮੈਂ ਤੁਹਾਡੇ ਨਾਲ ਹੈਗਾ। ਭਾਈ ਸਾਹਿਬ ਨੂੰ ਕਿਹਾ, ਮੈਂ ਕਿਹਾ ਸਾਡਾ ਵੀ ਥੋੜੀ ਮਦਦ ਕਰੋ, ਸਾਡੇ ਇਸਲਾਮ ਧਰਮ ਦੇ ਵਿੱਚ ਇਹ ਜਿਹੜੇ ਮੌਲਵੀ ਵਗੈਰਾ ਬੈਠੇ ਆ ਤਬੀਜ਼ ਗੰਢਾ ਕਰਦੇ, ਇਸਲਾਮ ਕੁਰਾਨ ਸਾਡਾ ਸਖਤੀ ਨਾਲ ਮਨਾ ਕਰਦਾ ਏ, ਖੰਡਨ ਕਰਦਾ ਏ। ਇਹ ਲੋਕਾਂ ਨੂੰ ਠੱਗਦੇ ਆ, ਇਹਨਾਂ ਕੋਲ ਕੁਛ ਨਹੀਂ ਹੈਗਾ ਜੀ। ਅੱਜ ਇਹਨਾਂ ਕੋਲ ਵੋਲਵੋ ਬੱਸਾਂ ਆ ਗਈਆਂ, ਕਿੱਥੋਂ ਆ ਗਈਆਂ? ਤੇ ਹੁਣ ਮੈਂ ਉੱਥੇ ਦਰਬਾਰ ਸਾਹਿਬ ਦੇ ਲਾਗੇ ਦੁਪੱਟੇ ਵੇਚਦਾ ਤੇ ਮੈਂ ਵੀ ਇਹੀ ਕੰਮ ਕਰਨ ਲੱਗ ਪਵਾਂ? ਨਹੀਂ, ਕੁਰਾਨ ਦੇ ਮੁਤਾਬਕ ਇਹ ਚੀਜ਼ਾਂ ਸਾਨੂੰ ਸ਼ੋਭਾ ਨਹੀਂ ਦਿੰਦੀਆਂ ਤੇ ਮੈਂ ਵੀ ਇਹੀ ਕੰਮ ਕਰਨ ਲੱਗ ਪਿਆ। ਇਹ ਸਭ ਪਖੰਡਵਾਦ, ਲੋਕਾਂ ਨੂੰ, ਭੋਲੀ ਭਾਲੀ ਜਨਾਨੀਆਂ ਨੂੰ ਠੱਗਣਾ। ਪੰਜਾਬ 'ਚ ਵੈਸੇ ਵੀ ਅੰਧ ਵਿਸ਼ਵਾਸ ਬਹੁਤ ਹੈ। ਇੱਥੇ ਜਿੱਦਾਂ ਕਿਸੇ ਨੇ ਕੋਈ ਕੰਮ ਕਰਨਾ ਹੋਵੇ, ਤਾਬੀਜ਼ ਗੰਢੇ ਦਾ ਕੰਮ ਖੋਲ ਲੇ, ਉਹ ਇੱਕ ਸਾਲ ਦੇ ਵਿੱਚ ਹੀ ਕਰੋੜਪਤੀ ਬਣ ਜਾਏਗਾ।
ਉਮੀਦਾਂ ਕੀ ਹੈਗੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੋਂ?
ਸਾਹਿਬ ਆਏ, ਇਹਦੇ ਵਿੱਚ ਨਸ਼ਾ ਸਾਰਾ ਵਰਕ ਕਰਨ ਡਿਆ। ਇਹਦੇ ਵਿੱਚ ਨਸ਼ੇ ਨੇ ਕਿਸੇ ਨੂੰ ਨਹੀਂ ਛੱਡਿਆ, ਨਾ ਹਿੰਦੂ ਛੱਡਿਆ, ਨਾ ਮੁਸਲਮਾਨ ਛੱਡਿਆ, ਨਾ Sikh ਛੱਡਿਆ, ਨਾ ਈਸਾਈ ਛੱਡਿਆ। ਉਹਨਾਂ ਨਾਲ ਜਿਹੜਾ ਵੀ ਇਹਦੇ ਵਿੱਚ ਲੱਗਾ ਉਹਨੇ ਪੀਤਾ ਜੇ। ਇਹ 'ਚ ਮੁਸਲਮਾਨ ਵੀ ਨਹੀਂ ਬਚੇ ਜੇ, ਮੁਸਲਮਾਨ ਖੁਦ ਪੀਣ ਡੇ ਜੇ।
ਸਰਕਾਰਾਂ ਕਹਿੰਦੀਆਂ ਯੁੱਧ ਨਸ਼ਿਆਂ ਵਿਰੁੱਧ, ਅਸੀਂ ਤਾਂ ਕਹਿੰਦੇ ਰੋਕਥਾਮ ਲਾ ਦਿੱਤੀ ਨਸ਼ਿਆਂ ਦੀ।
ਇਹਦਾ ਤਾਂ ਸਾਨੂੰ ਪਤਾ ਹੀ ਨਹੀਂ ਹੈ ਕੀ ਹੈ। ਵੇਖਣ ਦੇ ਰੋਜ਼ ਵੀਡੀਓ ਵੇਖਦੇ ਸੋਸ਼ਲ ਮੀਡੀਆ ਤੇ, ਐ ਡਿੱਗਦੇ ਹੁੰਦੇ ਆ, ਇਹ ਕੀ ਹੈ?
ਭਾਈ ਅੰਮ੍ਰਿਤਪਾਲ ਸਿੰਘ, ਜਿਵੇਂ ਸਾਰੀ ਸੰਗਤ ਕਹਿੰਦੀ ਹੈ ਕਿ 2027 ਦੇ ਵਿੱਚ ਮੁੱਖ ਮੰਤਰੀ ਬਣਾਉਣਾ, ਜੇ ਭਾਈ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣ ਗਏ ਤੇ ਨਸ਼ੇ ਤੇ ਰੋਕਥਾਮ ਲੱਗ ਜੂ?
ਨਸ਼ੇ ਦੇ ਰੋਕਥਾਮ ਤੇ ਪਬਲਿਕ ਨੂੰ ਕਰਨਾ ਪੈਣਾ। ਜੇ ਭਾਈ ਸਾਹਿਬ ਨੇ ਤੇ ਮਦਦ ਕਰਨਗੇ, ਸਾਨੂੰ ਫੜਾਓ, ਨਸ਼ੇੜੀਆਂ ਨੂੰ ਫੜਾਓ। ਭਾਈ ਸਾਹਿਬ ਥੋੜੀ ਹੁਣ ਕਿਸੇ ਦੇ ਘਰ ਘਰ ਜਾਣਗੇ। ਪਬਲਿਕ ਨੂੰ ਜਿਹੜੇ ਆਪਣੇ ਆਪਣੇ ਜਿਹੜੇ Sikh ਭਰਾ ਹੈ ਜਾਂ ਹਿੰਦੂ ਭਰਾ ਹੈ, ਮੁਸਲਮਾਨ ਭਰਾ ਹੈ, ਵਿਕਦਾ ਤਾਂ ਮਹੱਲਿਆਂ 'ਚ ਹੀ ਹੈ, ਉਹ ਫੜਾਉਣ ਸਾਰਿਆਂ ਨੂੰ ਫੇਰ ਹੀ ਗੱਲ ਬਣਨੀ ਹੈ।
ਜੀ,
ਭਾਈ ਸਾਹਿਬ ਇਕੱਲੇ ਕੀ ਕਰ ਲੈਣਗੇ?
ਬਿਲਕੁਲ।
ਭਾਈ ਸਾਹਿਬ ਉਹਦੇ ਤੇ ਸਖਤ ਕਾਨੂੰਨ ਬਣਾਵੇ, ਬੇਲਾਂ ਨਾ ਹੋਵੇ ਇਹਨਾਂ ਦੀ, ਕਿੱਦਾਂ ਨਸ਼ਾ ਵਿਕ ਜੂਗਾ?
ਬਿਲਕੁਲ, ਪਰ ਭਾਈ ਸਾਹਿਬ ਜਦੋਂ ਇੱਥੇ ਸੀਗੇ ਉਹ ਬਾਣੀ ਦੇ ਲੜ ਲਾਉਂਦੇ ਸੀਗੇ, ਬਾਣੀ ਦੇ ਲੜ ਜਾਂ ਰੱਬ ਦੇ ਨਾਲ ਜੋੜ ਕੇ ਤਾਂ ਨਸ਼ਾ ਛਡਾਇਆ ਜਾ ਸਕਦਾ, ਹੋਰ ਕੋਈ ਤਰੀਕਾ ਮੈਨੂੰ ਨਜ਼ਰ ਨਹੀਂ।
ਹਾਂਜੀ, ਭਾਈ ਸਾਹਿਬ ਕਹਿੰਦੇ ਤੁਸੀਂ ਜਿੱਥੇ ਗਏ ਉੱਥੇ ਕਾਇਮ ਰਹੋ, ਆਪਣੇ ਧਰਮ 'ਚ ਕਾਇਮ ਰਹੋ।
ਹਾਂ, ਆਪਣੇ ਆਪਣੇ ਧਰਮ ਦੇ ਵਿੱਚ ਪੱਕੇ ਰਹੋ।
ਉਹਨਾਂ ਨੇ ਐ ਨਹੀਂ ਕਿਹਾ ਮੁਸਲਮਾਨਾਂ ਨੂੰ, ਸਾਨੂੰ ਵੀ ਇਹੀ ਸੰਦੇਸ਼ ਦਿੱਤਾ, ਕਹਿੰਦਾ ਤੂੰ ਦਾੜੀ ਵਧੀਆ ਰੱਖੀ ਤੇ ਦਾੜੀ ਨੂੰ ਹੱਥ ਨਹੀਂ ਲਾਣਾ। ਤੇ ਆਪਾਂ ਤੇ ਮੈਂ ਦਾੜੀ 9 ਸਾਲ ਹੋ ਗਏ ਰੱਖੀ ਨੂੰ, ਕਦੀ ਆਪਾਂ ਕੈਂਚੀ ਨਹੀਂ ਲਾਈ ਇੱਥੇ, ਨਾ ਹੀ ਸਾਨੂੰ ਹੁਕਮ ਹੈਗਾ ਕੈਂਚੀ ਲਾਉਣ ਦਾ।
ਅੱਛਾ, ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਇਹੀ ਗੱਲ ਕਹੀ ਸੀਗੀ ਦਾੜੇ ਨੂੰ?
ਇਹੀ ਗੱਲ ਕਹੀ।
ਹਾਂ ਠੀਕ ਹੈ, ਹਾਂ
ਹਾਂ, ਉਹਨਾਂ ਨੇ ਵੀ ਮੈਨੂੰ ਇਹੀ ਗੱਲ ਕਹੀ ਪਹਿਲਾਂ, ਕਹਿੰਦਾ ਤੂੰ ਦਾੜੀ ਰੱਖੀ ਬਹੁਤ ਵਧੀਆ ਲੱਗਦਾ ਤੇ ਇੱਥੇ ਰਹਿਣਾ ਆਪਣਾ, ਆਪਣੇ ਧਰਮ 'ਚ ਕਾਇਮ ਰਹਿਣਾ।
ਹਾਂ ਹਾਂ ਹਾਂ। ਤੇ ਪਰ ਕੁਝ ਮੈਂ ਮਾਫ ਕਰਨਾ, ਮੈਨੂੰ ਸ਼ਬਦ ਵਰਤਣੇ ਪੈਣੇ ਆ, ਕੁਝ ਕੁ ਲੋਕ ਅਜਿਹੇ ਹੈਗੇ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਸੋਹਣੀਆਂ ਦਸਤਾਰਾਂ ਨੇ, ਮੂੰਹਾਂ ਦੇ ਉੱਤੇ ਸੋਹਣੇ ਦਾੜੇ ਨੇ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹੀ ਬੋਲਦੇ ਨਜ਼ਰ ਆਉਂਦੇ। ਉਹ ਕਹਿੰਦੇ ਕਿ ਜਿਹੜੇ ਮਜ਼ਹਬਾਂ ਦੀ ਲੜਾਈ, ਉਹ ਕਹਿੰਦੇ ਧਰਮਾਂ ਦੀ ਲੜਾਈ ਪਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ। ਤੁਹਾਨੂੰ ਲੱਗਿਆ ਕਿ ਮਜ਼ਹਬਾਂ ਦੀ ਧਰਮਾਂ ਦੀ ਲੜਾਈ ਪਾ ਰਹੇ?
ਧਰਮ ਦੀ ਕੋਈ ਲੜਾਈ ਨਹੀਂ ਗਈ। ਭਾਈ ਸਾਹਿਬ ਸਾਰੇ ਸਾਰੇ ਵਰਕਾਂ ਨੂੰ ਲਿਆ ਕੇ ਚੱਲਣਗੇ। 2027 'ਚ ਉਹਨਾਂ ਦੀ ਸਰਕਾਰ ਜ਼ਰੂਰ ਬਣੇਗੀ ਇਨਸ਼ਾਅੱਲਾ, ਤੇ ਉਹਨਾਂ ਦੀ ਸਰਕਾਰ ਇਨਸ਼ਾਅੱਲਾ ਜ਼ਰੂਰ ਬਣੇਗੀ 2027 'ਚ।
ਹਾਂ
ਸਾਰੇ ਵਰਗ ਨੂੰ ਲੈ ਕੇ ਚੱਲਣਗੇ ਤੇ ਭਾਈ ਸਾਹਿਬ ਦੀ ਸਰਕਾਰ ਪੱਕੀ ਬਣੇਗੀ।
ਹਾਂ, ਧੰਨਵਾਦ ਜੀ। ਹਾਂ ਬਿਲਕੁਲ, ਹੋਰ ਵੀ ਵੀਰ ਇੱਥੇ ਹੈਗੇ ਨੇ। ਵੀਰ ਜੀ, ਕਿੱਦਾਂ ਦੇਖਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਪਾਰਟੀ ਦੇ ਵੱਲੋਂ ਇਕੱਠ ਕੀਤਾ ਗਿਆ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਪ੍ਰੋਗਰਾਮ ਲਿਖਿਆ ਗਿਆ, ਇੱਥੇ ਮਜ਼ਹਬਾਂ ਜਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਸੰਗਤ ਪਹੁੰਚੀ ਹੈ। ਜਿਵੇਂ ਹੁਣੇ ਮੈਂ ਮੁਸਲਮਾਨ ਭਰਾਵਾਂ ਦੇ ਨਾਲ ਗੱਲ ਕਰ ਰਿਹਾ ਸੀ, ਕਿੱਦਾਂ ਦੇਖਦੇ ਹੋ?
ਇਹ ਜੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜਾ ਇਕੱਠ ਹੈ ਨਾ, ਇਹ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਇੱਕ ਤੂਫਾਨ ਉੱਠੇਗਾ ਪੰਜਾਬ ਦੇ ਵਿੱਚ।
ਹਾਂ, ਅੱਛਾ, ਹਾਂ ਹਾਂ,
ਦੇਖ ਲਿਓ ਤੁਸੀਂ, ਇਕੱਠਾਂ ਮੁਤਾਬਕ ਵੇਖ ਲਓ, ਉਧਰ ਅਕਾਲੀ ਵੀ ਉਤਰਨ ਡਿੰਗ ਰਹੇ ਆ, ਆਮ ਵਾਲੇ ਵੀ ਉਤਰਨ
ਮੈਂ ਦੇਖ ਕੇ ਆਇਆ ਬਾਈ ਜੀ, ਇੱਧਰਲੇ ਜਿਹੜੀ ਕਾਂਗਰਸੀਆਂ ਦੀ ਰੈਲੀ ਨਾ, ਮੈਂ ਉੱਥੇ ਵੀ ਜਾ ਆਇਆ, ਇੱਧਰ ਜਿਹੜੀ ਆਮ ਆਦਮੀ ਪਾਰਟੀ ਦੀ ਰੈਲੀ ਉੱਥੇ ਵੀ ਜਾ ਆਇਆ। ਮੇਰੇ ਕੋਲ ਵੀਡੀਓ ਹੈਗੀ, ਨਾਲ ਲਾ ਦੇਣੀ ਮੈਂ। ਜਮਾ ਖਾਲੀ ਪਈਆਂ ਕੁਰਸੀਆਂ, ਇੱਧਰ ਜਗ੍ਹਾ ਨਹੀਂ ਹੈਗੀ।
ਜਮਾਂ ਖਾਲੀ। ਇਹ ਜਿਹੜਾ ਭਗਵੰਤ ਮਾਨ ਆ ਨਾ, ਇਹਦੀ ਬੁਰੀ ਹੋ ਗਈ ਹੁਣ ਪੰਜਾਬ ਦੇ ਵਿੱਚ।
ਹਾਂ, ਅੱਛਾ,
ਹਾਂ, ਇਹਨੇ ਜਿਹੜੇ ਪੰਜਾਬ ਦੇ ਨੌਜਵਾਨ ਬੇਕਸੂਰ ਜਿਹੜੇ ਡਿਬਰੂਗੜ੍ਹ ਜੇਲ੍ਹਾਂ 'ਚ ਸੁੱਟੇ ਆ ਨਾ, ਉਹਦਾ ਖਮਿਆਜਾ ਇਹਨੂੰ ਭੁਗਤਣਾ ਹੀ ਪਊਗਾ।
ਹਾਂ ਬਿਲਕੁਲ, ਹੂੰ ਹੂੰ
ਠੀਕ ਹੈ ਜੀ। ਅਸੀਂ ਵੀ ਸ਼ੁਰੂ ਤੋਂ ਕਦੀ ਅਕਾਲੀ ਦਲ ਨਾਲ ਹੀ ਜੁੜੇ ਫਿਰਦੇ ਸੀ।
ਹੂੰ
ਠੀਕ ਹੈ ਜੀ। ਅਸੀਂ ਹੁਣ ਪੱਕਾ ਮਨ ਬਣਾਇਆ ਵਾ ਵੀ 2027 ਦੇ ਵਿੱਚ ਸਾਡਾ ਰਾਜਾ ਸੰਸੀ ਹਲਕਾ ਵਾ, ਅਸੀਂ ਪੂਰੀ ਸਪੋਰਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਕਰਾਂਗੇ।
ਹੂੰ ਹੂੰ ਹੂੰ
ਠੀਕ ਹੈ ਜੀ। ਅਸੀਂ ਸਵੇਰ ਦੇ ਆਏ ਸੀ, ਕਿਸੇ ਪਾਰਟੀ ਨਾਲ ਨਹੀਂ ਅੱਜ ਅਸੀਂ ਸੰਬੰਧਿਤ। ਅਸੀਂ ਸਵੇਰੇ 4 ਵਜੇ ਤੋਂ ਚੱਲੇ ਸੀ ਵੀ ਸਭ ਤੋਂ ਪਹਿਲਾਂ ਜਿਹੜਾ ਵਾ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਰੈਲੀ ਦੇ ਵਿੱਚ।
ਹਾਂ। ਕਿੰਨੀ ਕੁ ਸੰਗਤ ਆਈ ਰਾਜਾ ਸੰਸੀ ਹਲਕੇ ਤੋਂ, ਕਿੰਨੀ ਕੁ ਸੰਗਤ ਆਈ?
ਕਾਫੀ ਸੰਗਤ ਆਈ ਹੈ, ਕਾਫੀ ਸੰਗਤ ਆਈ ਹੈ ਜੀ।
ਬਹੁਤ ਹੈ। ਹੂੰ
ਸੰਗਤ ਨੂੰ ਅਜੇ ਯਾਨੀ ਕਿ ਪੂਰਾ ਹੈਗਾ ਨਹੀਂ ਸੀ ਪਤਾ।
ਹੂੰ
ਹੁਣ ਜਿਵੇਂ ਜਿਵੇਂ ਆ ਰੈਲੀ ਹੋਊਗੀ, ਇਹ ਪਿੰਡਾਂ ਦੇ ਵਿੱਚ ਵਿਚਰਨਗੇ, ਲੋਕ ਪੁੱਛ ਰਹੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਕਦੋਂ ਆਉਣਗੇ, ਪਿੰਡਾਂ ਦੇ ਵਿੱਚ ਕਦੋਂ ਵਰਕ ਕਰਨਗੇ।
ਹੂੰ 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 ਹੂੰ
ਇਹ ਜਦੋਂ ਵਰਕ ਕਰਨਗੇ ਤੇ ਵੇਖਿਓ ਤੁਸੀਂ, ਇਹ ਐਸਾ ਆਨੰਦ ਵੱਜੇਗਾ ਖਾਲਸੇ ਦਾ, ਦੁਨੀਆ ਵੇਖਦੀ ਰਹਿ ਜਾਏਗੀ।
ਹੂੰ ਹੂੰ
ਇਹਦੇ ਵਿੱਚ ਕੀ ਆ, ਹਿੰਦੂ, ਮੁਸਲਮ, Sikh, ਈਸਾਈ, ਸਾਰੀਆਂ ਕੌਮਾਂ ਸਾਰੇ ਮਜ਼ਹਬੇ ਦੇ ਨਾਲ ਚੱਲਣਗੇ, ਸਭ ਭਾਈ ਭਾਈ ਨੇ, ਠੀਕ ਹੈ।
ਆਪਸ ਵਿੱਚ ਸਭ ਭਾਈ ਭਾਈ। ਹਾਂ
ਇਹਦੇ ਵਿੱਚ ਹਰ ਇੱਕ ਦਾ ਮਾਣ ਸਤਿਕਾਰ ਜਿਹੜਾ ਵਾ ਸਭ ਤੋਂ ਵੱਧ ਹੋਏਗਾ, ਠੀਕ ਹੈ ਜੀ।
ਹਾਂ ਜੀ।
ਬਾਕੀ ਇਹ ਵੀ ਭਾਈ ਜਿੱਦਾਂ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਵੇਗਾ ਨਾ, ਇਸ ਤਰ੍ਹਾਂ ਆਵੇਗਾ।
ਹੂੰ
ਸਭ ਤੋਂ ਵੱਧ ਸਾਨੂੰ ਜਿਹੜਾ ਵਾ ਨਸ਼ਾ ਜਿਹੜਾ ਕਿ ਨਹੀਂ ਪੰਜਾਬ ਨੂੰ, ਨੌਜਵਾਨ ਪੀੜ੍ਹੀ ਦਾ ਬੁਰੇ ਹਾਲਾਤ ਕਰਤੇ ਇਹਨਾਂ ਨੇ, ਠੀਕ ਹੈ।
ਹੂੰ
ਕਿਸੇ ਵੀ ਕੌਮ ਨਾਲ, ਕਿਸੇ ਵੀ ਮਜ਼ਹਬ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਊਗਾ, ਠੀਕ ਹੈ।
ਠੀਕ ਹੈ।
ਹਰ ਇੱਕ ਨੂੰ ਨਾਲ ਲੈ ਕੇ ਚੱਲਾਂਗੇ, ਸਾਰੇ ਭਰਾ ਇਕੱਠੇ ਚੱਲਣਗੇ, ਹਰ ਇੱਕ ਦੀ ਫਰਿਆਦ ਸੁਣੀ ਜਾਏਗੀ।
ਹਾਂ ਹਾਂ ਜੀ।
ਤੇ ਇਹ ਆ ਵੀ ਵੇਖੋ ਹੁਣ ਕੁਦਰਤ ਦੇ ਰੰਗ ਆ।
ਤੁਹਾਨੂੰ ਦੱਸ ਦਿਓ। ਠੀਕ ਹੈ, ਬਿਲਕੁਲ। ਹਾਂ, ਦੱਸੋ ਦੱਸੋ।
ਨਹੀਂ ਨਹੀਂ, ਇਹੀ ਤੇ ਕਹਿ ਰਹੇ ਨਾ ਵੀ
ਹਾਂ
ਸਾਰੇ ਪੰਜਾਬ ਭੈਣ ਭਰਾਵਾਂ, ਬਜ਼ੁਰਗਾਂ ਨੂੰ ਬੇਨਤੀ ਹੈ ਕਿ ਆਉਣ ਵਾਲੇ 27
ਉਹ ਤੇ ਉਹੀ ਤੇ ਮੈਂ ਕਹਿ ਰਿਹਾ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਜਿਸ ਤਰ੍ਹਾਂ ਨੌਜਵਾਨ ਆ, ਬੀਬੀਆਂ ਭੈਣਾਂ, ਅਸੀਂ ਤਾਂ ਪੂਰੇ ਪੰਜਾਬ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਸੰਗਤ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ ਤੇ ਫਿਰ ਪੰਜਾਬ ਬਚੇਗਾ।
ਹਾਂ ਹਾਂ ਹੂੰ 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 ਮੈਨੂੰ ਲੱਗਦਾ ਸੰਗਤ ਨੇ ਸਾਥ ਦੇਣਾ ਵੀ ਹੈ, ਤਾਂ ਹੀ ਏਡੀ ਵੱਡੀ ਗਿਣਤੀ।
ਸੰਗਤ ਦੀ ਵੇਖੋ ਜੀ, ਸਭ ਤੋਂ ਵੱਧ ਠਾਠਾਂ ਮਾਰਦਾ ਇਕੱਠ ਇੱਕ ਨੰਬਰ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਚੱਲ ਰਿਹਾ।
ਹੂੰ
ਇਹ ਤੁਸੀਂ ਮੀਡੀਆ ਵਾਲੇ ਜੇ ਤੁਸੀਂ ਸਵੇਰ ਦੇ ਦੇਖ ਰਹੇ ਜੇ ਕੀ ਬਣ ਰਿਹਾ, ਵੇਖ ਲਓ।
ਬਿਲਕੁਲ ਬਿਲਕੁਲ ਬਿਲਕੁਲ। ਹਾਂ
ਲੋਕ ਆਪ ਮੁਹਾਰੇ ਹੋ ਕੇ ਉਧਰਲੀਆਂ ਰੈਲੀਆਂ 'ਚੋਂ ਉੱਠ ਉੱਠ ਕੇ ਇੱਧਰ ਆ ਰਹੇ ਨੇ।
ਹੂੰ
ਅਸੀਂ ਪੁੱਛਦੇ ਹਾਂ ਲੋਕਾਂ ਨੂੰ ਵੀ ਕਿਵੇਂ ਆ, ਕਹਿੰਦੇ ਯਾਰ ਉਧਰ ਨਹੀਂ ਕੱਖ ਵੀ ਹੈਗਾ, ਜੋ ਆਨੰਦ ਇੱਧਰ ਹੈ ਇੱਧਰ ਹੀ।
ਅੱਛਾ।
ਹਾਂਜੀ, ਇਸ ਤਰ੍ਹਾਂ ਚੱਲ ਰਿਹਾ ਕੰਮ।
ਹਾਂ, ਬਿਲਕੁਲ ਬਿਲਕੁਲ।
ਚਲੋ ਵੀ ਅਸੀਂ ਕੋਈ ਬੇਨਤੀ ਕਰ।
ਹਾਂ ਬਿਲਕੁਲ। ਸੰਗਤ ਜੀ, ਵੀਰਾਂ ਨੇ ਬੜੀ ਸੋਹਣੀ ਗੱਲ ਕੀਤੀ ਕਿ ਲੋਕ ਇੱਧਰ ਆ ਰਹੇ ਆ, ਕਹਿੰਦੇ ਵੀ ਉੱਧਰ ਉਹ ਆਨੰਦ ਹੈ ਨਹੀਂ।
ਹਾਂ ਹਾਂ,
ਤੇ ਇੱਕ ਸਮਾਂ ਸੀਗਾ ਜਦੋਂ ਆਮ ਆਦਮੀ ਪਾਰਟੀ ਦੀ ਵੀ ਲੋਕਾਂ ਨੇ ਸਪੋਰਟ ਬੜੀ ਠੋਕ ਵਜਾ ਕੇ ਕੀਤੀ ਸੀ, ਪਰ ਸ਼ਾਇਦ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਉਹ ਪਾਰਟੀ ਖਰੀ ਨਹੀਂ ਉਤਰੀ। ਤੇ ਦੂਜਾ ਜਿਹੜੇ ਸਾਡੇ ਸਿੰਘ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ, ਉਹਨਾਂ ਦਾ ਕਰਕੇ ਫਿਰ ਮਾਝੇ ਵਾਲੇ ਸਿਰਾ ਲਾਉਣ ਲਈ ਤਿਆਰ ਨੇ ਤੇ ਇਹ ਕਹਿੰਦੇ ਸਿਰਾ 2027 ਦੇ ਵਿੱਚ ਅਸੀਂ ਲਾ ਦੇਣਾ ਆ। ਕਿ ਮੁਸਲਿਮ ਭਾਈਚਾਰੇ ਦੇ ਵਿੱਚੋਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਇੱਥੇ ਪਹੁੰਚੇ ਹੋਏ ਹੋ, ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਹੱਕ ਦੇ ਵਿੱਚ ਪਹੁੰਚੇ ਹੋ, ਕੀ ਕਾਰਨ ਰਿਹਾ?
ਉਹ ਇਸੇ ਕਰਕੇ ਉਹਨਾਂ ਦੇ ਜਿਹੜੇ ਕੰਮ ਨੇ, ਠੀਕ ਆ, ਤੇ ਉਹ ਚੀਜ਼ ਲਈ ਆਪਾਂ ਪਹੁੰਚੇ ਹਾਂ, ਕਿਉਂਕਿ ਉਹ ਜਿਹੜੇ ਨਸ਼ਾ ਹਟਾਓ ਕੰਮ ਨੇ, ਠੀਕ ਆ, ਤੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਲਵਾਉਣ ਵਾਸਤੇ ਉਹਨਾਂ ਦਾ ਕੰਮ ਜਿਹੜੇ ਆ, ਇਸ ਕਰਕੇ ਆਪਾਂ ਉਹਨਾਂ ਲਈ ਪਹੁੰਚੇ ਹਾਂ।
ਹੂੰ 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 ਹੂੰ
ਹਾਂਜੀ, ਤੇ ਇਸ ਕਰਕੇ ਆਪਾਂ ਪਹੁੰਚੇ ਹਾਂ ਕਿਉਂਕਿ ਉਹਨਾਂ ਦੇ ਜਿਹੜੇ ਇੱਕ ਤਾਂ ਸਾਡੇ ਨਾਲ ਖੜ੍ਹਦੇ ਨੇ, ਠੀਕ ਆ, ਕੋਈ ਵੀ ਮਸਲਾ ਹੋ ਜਾਂਦਾ ਉਹਦੇ ਨਾਲ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖਲੋਂਦੇ ਨੇ।
ਹੂੰ ਜੀ।
ਹਾਂਜੀ, ਤੇ ਇਸ ਕਰਕੇ ਆਪਾਂ ਖਲੋਤੇ ਨੇ।
ਉਹਦਾ ਫਰਜ਼ ਨਿਭਾਉਣ ਆਏ ਹੋ, ਜਿੱਥੇ Sikh ਭਰਾ ਮੁਸਲਮਾਨ ਭਰਾਵਾਂ ਦੇ ਨਾਲ ਖੜੇ ਨੇ, ਉੱਥੇ ਮੁਸਲਮਾਨ ਭਰਾ ਸਿੱਖਾਂ ਦੇ ਨਾਲ ਵੀ ਖੜੇ ਨੇ।
ਮੋਢੇ ਨਾਲ ਮੋਢੇ ਲਾ ਕੇ, ਬਿਲਕੁਲ।
ਹੂੰ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕੀ ਸੋਚਦੇ ਹੋ?
ਬਹੁਤ ਵਧੀਆ ਬੰਦੇ ਨੇ, ਨੇਚਰ ਵਾਈਜ਼ ਬਹੁਤ ਵਧੀਆ ਨੇ, ਤੇ ਉਹਨਾਂ ਦੇ ਜਿਹੜਾ ਕੰਮ ਨੇ ਉਹ ਬਹੁਤ ਪੰਜਾਬ ਲਈ ਵੀ ਵਧੀਆ ਨੇ, ਤੇ ਨੌਜਵਾਨ ਵਾਸਤੇ ਤੇ ਕਾਫੀ ਬੈਸਟ ਨੇ। ਹਾਂਜੀ, ਕਿਉਂਕਿ ਨੌਜਵਾਨ ਜਿਹੜੇ ਅੱਜ ਕੱਲ੍ਹ ਨਸ਼ਿਆਂ 'ਚ ਜਾ ਰਹੇ ਨੇ, ਉਹਦੇ ਵਾਸਤੇ ਬਹੁਤ ਪੰਜਾਬ ਦਾ ਬਹੁਤ ਬੁਰਾ ਹਾਲ ਆ। ਤੁਸੀਂ ਦਰਬਾਰ ਸਾਹਿਬ ਲਾਗੇ ਵੇਖੋ, 2-3 ਵਜੇ ਦੇ ਲਾਗੇ ਛਾਗੇ ਬਹੁਤ ਜ਼ਿਆਦਾ ਨਸ਼ਾ ਵਧਿਆ ਪਿਆ। ਜਦੋਂ ਭਾਈ ਸਾਹਿਬ ਹੈਗੇ ਸੀ, ਠੀਕ ਆ, ਉਦੋਂ ਬਹੁਤ ਕੰਟਰੋਲ ਹੋ ਗਿਆ ਸੀ, ਕਾਫੀ ਜਿਹੜਾ ਆ ਉਹ ਕੰਟਰੋਲ 'ਚ ਸੀ। ਜਦੋਂ ਉਹਨਾਂ ਨੂੰ ਪਾਤਾ, ਫਿਰ ਉਹੀ ਹਾਲ ਹੋ ਗਿਆ ਬਹੁਤ ਜ਼ਿਆਦਾ।
ਪਰ ਸਰਕਾਰ ਤਾਂ ਕਹਿੰਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਆਪ ਨਸ਼ਾ ਕਰਦਾ ਜੇਲ੍ਹ ਦੇ ਵਿੱਚ।
ਫਿਰ ਉਹ ਜਿਹੜੀ ਸਰਕਾਰ ਆ, ਉਹਨਾਂ ਦੇ ਮੱਥੇ ਵਿੱਚ ਪਤਾ ਨਹੀਂ ਕੀ ਗੂ ਖਾ ਕੇ ਬੈਠੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਨਸ਼ਾ ਉਹ ਅੰਦਰ ਕਿੱਦਾਂ ਪਹੁੰਚ ਰਿਹਾ।
ਹਾਂ।
ਮੇਨ ਗੱਲ, ਨਸ਼ਾ ਅੰਦਰ ਕਿੱਦਾਂ ਪਹੁੰਚ ਰਿਹਾ ਹੈ। ਕਿ ਭਾਈ ਸਾਹਿਬ ਜਿੱਦਾਂ ਆਪਾਂ ਲੈ ਕੇ ਜਾ ਰਹੇ ਭਾਈ ਸਾਹਿਬ ਵਾਸਤੇ, ਗੌਰਮੈਂਟ ਪਹਿਲੀ ਗੱਲ ਇਹਨਾਂ ਨੂੰ ਪਤਾ ਹੈ ਭਾਈ ਸਾਹਿਬ ਬਾਹਰ ਆ ਗਏ ਤੇ ਨਸ਼ਾ ਇਹਨਾਂ ਦਾ ਬੰਦ ਹੋ ਜਾਣਾ, ਜਿੱਦਾਂ ਇਹਨਾਂ ਦੀ ਸਰਕਾਰ ਚੱਲਦੀ ਪਈ ਆ। ਮੇਨ ਚੱਕਰ ਇਹ।
ਤਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਹਨਾਂ ਦੀ ਮਾਤਾ ਦਾ ਬਿਆਨ ਸੀ, ਉਹ ਕਹਿੰਦੀ ਵੀ ਜੇ ਨਸ਼ਾ ਕਰਨ ਲੱਗ ਗਿਆ ਤਾਂ ਉਹਨੂੰ ਬਾਹਰ ਘੱਲੋ, ਲੋਕ ਵੇਖ ਲੈਣ ਵੀ ਨਸ਼ਾ ਕਰਦਾ ਉਹ।
ਬਿਲਕੁਲ, ਬਿਲਕੁਲ। ਨਸ਼ਾ ਜਿਹੜੀ ਭਾਈ ਸਾਹਿਬ ਦੀ ਜਿਹੜੀ ਮੁਹਿੰਮ ਸੀ, ਉਹ ਨਸ਼ਾ ਛਡਾਈ ਸੀ, ਠੀਕ ਆ, ਹੁਣ ਉਹੀ ਖੁਦ ਕਰਨਗੇ। ਸਰਕਾਰ ਵੀ ਥੋੜਾ ਦਿਮਾਗ ਲਾਵੇ ਤੇ ਇਹ ਚੀਜ਼ ਗਲਤ।
ਇਦਾਂ ਸੋਚਿਆ ਜਾ ਸਕਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਨ ਲੱਗ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਭਾਈ ਸਾਹਿਬ ਦੀ ਵੀ ਮੁਲਾਕਾਤ ਹੋਈ ਸੀ, ਉਹ ਸਪੈਸ਼ਲ ਇਸ ਕਰਕੇ ਇਹਨਾਂ ਨੇ ਕੀਤੀ ਸੀ ਕਿ ਇਹ ਚੀਜ਼ ਸਾਨੂੰ ਅਲਾਉ ਨਹੀਂ ਚਾਹੀਦੀ। ਨਸ਼ਾ ਤੇ ਬਿਲਕੁਲ ਵੀ ਸਾਡੇ ਇਸਲਾਮ 'ਚ ਵੀ ਨਸ਼ਾ ਹਰਾਮ ਨੇ, ਬਿਲਕੁਲ ਹਰਾਮ ਨੇ। ਨਸ਼ਾ ਬਿਲਕੁਲ ਨਹੀਂ ਕਰ ਸਕਦੇ, ਬੀੜੀ, ਤਮਾਕੂ, ਸਿਗਰਟ ਕੁਛ ਨਹੀਂ ਆ। ਇਹ ਸਾਡੇ ਇਸਲਾਮ 'ਚ ਸਖਤੀ ਨਾਲ ਮਨਾਇਆ, ਨਸ਼ਾ ਬਿਲਕੁਲ ਹਰਾਮ ਨੇ।
ਜਦੋਂ ਮੈਂ ਮੰਨ ਲਓ ਸ਼ਹਿਰਾਂ ਦੇ ਵਿੱਚ ਵਿਚਰਦੇ ਆ ਨਾ, ਜਿਹੜੇ ਬਹੁਤ ਸਾਰੇ ਹਿੰਦੂ ਭਰਾ ਨੇ, ਉਹਨਾਂ ਦੇ ਨਾਲ ਵੀ ਜਾਣ ਪਛਾਣ ਚੰਗੀ ਸਹਿਚਾਰ ਹੈਗਾ। ਹਿੰਦੂ ਭਰਾਵਾਂ ਦੇ ਬੱਚੇ ਵੀ ਲੱਗੇ ਹੋਏ ਨੇ ਨਸ਼ੇ ਦੇ ਉੱਤੇ, Sikh ਪਰਿਵਾਰਾਂ ਦੇ ਬੱਚੇ ਵੀ ਲੱਗੇ ਹੋਏ ਨੇ, ਮੁਸਲਮਾਨ ਪਰਿਵਾਰਾਂ ਨੂੰ ਵੀ ਇਸ ਗੱਲ ਦਾ ਸੇਕ ਲੱਗਿਆ?
ਹਾਂਜੀ, ਲੱਗੇ ਹੋਏ ਆ, ਕਿਉਂਕਿ ਨਸ਼ਾ ਜਿਹੜਾ ਆ ਉਹ ਧਰਮ ਵੇਖ ਕੇ ਨਹੀਂ ਆ ਰਿਹਾ।
ਨਹੀਂ ਲੱਗਦਾ।
ਉਹ ਜਿਹੜੇ ਨਸ਼ਾ ਹਰ ਕਿਸੇ ਦੇ ਘਰ 'ਚ ਵੜਿਆ ਪਿਆ ਇਸ ਟਾਈਮ, ਬਿਮਾਰੀ ਹੈਗੀ ਆ।
ਇੱਕ ਤਰੀਕੇ ਦੀ ਬਿਮਾਰੀ ਹੈ, ਬਿਮਾਰੀ ਧਰਮ ਨਹੀਂ ਦੇਖਦੀ।
ਤੇ ਉਸ ਚੀਜ਼ ਨੂੰ ਭਾਈ ਸਾਹਿਬ ਅੰਮ੍ਰਿਤਪਾਲ ਸਾਹਿਬ ਉਹਨੂੰ ਚੀਜ਼ ਨੂੰ ਹਟਾਉਣ ਵਾਸਤੇ ਆਈ ਸੀ। ਤੇ ਸਰਕਾਰ ਨੂੰ ਪਤਾ ਆ ਕਿ ਉਹ ਨਸ਼ਾ ਹਟ ਗਿਆ ਤੇ ਸਾਡੀ ਜਿਹੜੀ ਰਾਜਨੀਤੀ ਉਹ ਕਿੱਦਾਂ ਚੱਲੂਗੀ। ਇੱਕ ਨਸ਼ੇ ਕਰਕੇ ਚੱਲਦੀ ਪਈ ਆ, ਹਿੰਦੂ Muslim Sikh ਕਰਕੇ ਚੱਲਦੀ ਪਈ ਆ। ਉਹ ਚੀਜ਼ ਹਟ ਜੇਗੀ। ਭਾਈ ਸਾਹਿਬ ਦਾ ਸਿੱਧਾ ਆ ਕਿ ਇੱਕ ਬਣ ਕੇ ਰੱਖੋ, ਮੋਢੇ ਨਾਲ ਮੋਢਾ ਲਾ ਕੇ ਰੱਖੋ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਹਮੇਸ਼ਾ ਅਸੀਂ ਗੱਲ ਕੀਤੀ ਹੈ ਸਿੱਖ ਮੁਸਲਮ ਭਾਈਚਾਰੇ ਦੀ, ਉਹ ਇੱਕ ਵਾਰੀ ਫੇਰ ਸਾਨੂੰ ਦੇਖਣ ਨੂੰ ਮਿਲਿਆ। ਇੱਕ ਵਾਰੀ ਫੇਰ ਅਸੀਂ ਦੇਖਿਆ ਕਿਸ ਤਰ੍ਹਾਂ ਮੁਸਲਮਾਨ ਇਸ ਟਾਈਮ ਤੇ ਸਪੋਰਟ ਕਰ ਰਹੇ ਨੇ। ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਰਹਿੰਦੇ ਹੋਏ ਮੁਸਲਮਾਨ ਜਿਹੜੇ ਨੇ ਉਹ ਸਿੱਖਾਂ ਦੀ, ਆਪਣੇ Sikh ਭਰਾਵਾਂ ਦੀ ਸਪੋਰਟ ਕਰ ਰਹੇ ਨੇ। ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਵਾਸਤੇ Sikh ਭਰਾਵਾਂ ਦੇ ਨਾਲ ਖੜ ਕੇ, ਉਹਨਾਂ ਦੇ ਨਾਲ ਖਲੋ ਕੇ ਇਹਤਜਾਜ ਕਰ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਪੋਰਟ ਕਰ ਰਹੇ ਨੇ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਮੁਸਲਮਾਨਾਂ ਵਾਸਤੇ ਕੰਮ ਕੀਤੇ, ਉਹ ਵੀ ਸਾਡੇ ਸਾਹਮਣੇ ਨੇ ਕਿ ਜਿਸ ਤਰ੍ਹਾਂ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਦੁਬਈ ਤੋਂ ਪੰਜਾਬ ਦੇ ਅੰਦਰ ਆਏ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਇਸਲਾਮ ਦੇ ਅੰਦਰ ਵੀ ਕੋਈ ਇੰਜ ਦੇ ਪਖੰਡੀ ਬਾਬੇ ਨੇ ਜਿਹੜੇ ਇਸਲਾਮ ਨੂੰ ਖਰਾਬ ਕਰ ਰਹੇ ਨੇ, ਇਸਲਾਮ ਨੂੰ ਬਦਨਾਮ ਕਰ ਰਹੇ ਨੇ, ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੂੰ ਵੀ ਠਿਕਾਣੇ ਲਾਇਆ। ਇਹੀ ਵਜ੍ਹਾ ਹੈ ਕਿ ਸਿੱਖ ਮੁਸਲਿਮ ਭਾਈਚਾਰੇ ਦੀ ਅਸੀਂ ਗੱਲ ਕਰਨੇ ਆ। ਹਮੇਸ਼ਾ ਅਸੀਂ ਦੇਖੇ ਦੁਨੀਆ ਦੇ ਹਰ ਮੌਕੇ ਦੇ ਅੰਦਰ ਜਿੱਥੇ ਵੀ ਮੁਸਲਮਾਨਾਂ ਨੂੰ ਜ਼ਰੂਰਤ ਪਈ ਹੈ, Sikh ਉੱਥੇ ਖੜੇ ਨੇ। ਜਿੱਥੇ ਸਿੱਖਾਂ ਨੂੰ ਜ਼ਰੂਰਤ ਮਹਿਸੂਸ ਹੋਈ ਹੈ, ਮੁਸਲਮਾਨਾਂ ਨੇ ਭਰਪੂਰ ਸਾਥ ਦਿੱਤਾ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।